ਕੀ ਬਣਾਉਣਾ ਅੱਜ ਭੈਣ ਜੀ?
ਵੇਖਦੇ ਆਂ ਦੀਦੀ, ਇਹ ਕੰਮ ਤੋਂ ਆਉਂਦੇ ਤੇ।
ਮੈਨੂੰ ਤਾਂ ਕੋਈ ਸਮਝ ਨਹੀਂ ਆਉਣ ਡਈ, ਮੈਂ ਕਿਹਾ ਚੱਲ ਪੁੱਛ ਕੇ ਆਂਦੀ ਦੀਦੀ ਨੂੰ, ਚੱਲੀਏ ਬਾਜ਼ਾਰ ਕੋਈ ਸਬਜ਼ੀ ਸੁਬਜ਼ੀ ਲੈਣ।
ਹਾਂਜੀ, ਕੋਈ ਨੀ, ਵੇਖ ਲੈਨੇ ਆਉਂਦੇ ਆ ਤੇ ਫਿਰ।
ਅੰਮੀ, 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 ਨਾਲ ਦੇ ਗੁਆਂਢਣਾਂ ਖਲੋਤੀਆਂ ਤੇ ਅਸੀਂ ਫੇਰ ਤੱਲੀ ਤਲ ਨੂੰ ਕਾਹ ਪਾਪਾ ਨੂੰ ਲਾਂਬਾ ਦੇ ਤੇ ਦਈਆਂ ਸੀ।
ਚੱਲ ਛੱਡ ਪਰੇ, ਇਹਨਾਂ ਦੇ ਮੂੰਹ ਕੀ ਲੱਗਣਾ ਵਾ।
ਨਹੀਂ ਮੰਮੀ, ਏਦਾਂ ਤੇ ਲੋਧ ਮਦਾ ਦੋ ਨਹੀਂ ਆ ਤੁਹਾਡਾ।
ਚਲੋ ਫਿਰ ਠੀਕ ਹੈ, ਚੱਲ ਚੱਲ ਜਾਂਦੇ ਆ।
ਚਲੋ ਚਲੋ, ਪਾਪਾ ਨੂੰ ਕਹਿੰਦੇ ਤੁਸੀਂ ਬਾਹਰ ਖਲੋ ਦੋ। ਇਹ ਮੇਰਾ ਕਲਿੱਪ ਤੇ ਲੈ ਹੀ ਦਿਆ, ਕਲਿੱਪ ਤੇ ਲੈ ਹੀ ਦਿਆ ਮੇਰਾ।
ਚੱਲ ਹਾਂ, ਅਸੀਂ ਇਹਨਾਂ ਨਾਲ ਅੱਜ ਗੱਲ ਕਰਦੇ ਆਂ।
ਚਲੋ ਪਾਪਾ ਤੋਂ ਤੱਲੀਏ, ਚਲੋ ਪਾਪਾ ਤੋਂ ਤੱਲੀਏ, ਚਲੋ ਪਾਪਾ ਤੋਂ ਤੱਲੀਏ। ਪਾਪਾ ਤੋਂ ਆ ਦੇ, ਪਾਪਾ ਤੋਂ ਆ ਦੇ, ਪਾਪਾ ਤੋਂ ਆ ਦੇ।
ਕੱਲ ਤੇ ਗਵਾਂਢਣਾਂ ਲਾਮਾ ਲੈ ਕੇ ਆਈਆਂ ਸੀ ਨਾ। ਤੂੰ ਚੁੱਪ ਕਰ।
ਮੰਮੀ, ਮਜ਼ਾ ਆਂਦਾ, ਮਜ਼ਾ ਆਂਦਾ ਵਜਾਉਣ ਦਾ।
ਗੱਲ ਕਰਨ ਦੇ ਪਹਿਲਾਂ। ਕੱਲ ਤੇ ਗਵਾਂਢਣਾਂ ਬੜਾ ਲਾਮਾ ਲੈ ਕੇ ਆਈਆਂ ਸੀ ਨਾ, ਅੱਜ ਫੇਰ ਗਲੀ 'ਚ ਖਲੋਤੀਆਂ। ਫੇਰ ਅਸੀਂ ਹੁਣ ਜਾਣਾ, ਸਾਨੂੰ ਕੰਮ ਤੇ ਜਾਣਾ ਹੀ ਪੈਂਦਾ, ਤੇ ਫੇਰ ਉਹਨਾਂ ਨੇ ਵੇਖਿਓ ਸਾਡੀ ਵਹੁਟੀ ਨੂੰ ਕਿੱਦਾਂ ਇਹਨਾਂ ਨੇ ਗੱਲਾਂ ਕਰਨੀਆਂ।
ਹੁਣ ਮੈਂ ਕੀ ਕਰਾਂ ਫਿਰ?
ਚਲੋ ਫਿਰ ਤੁਸੀਂ ਓਹਲੇ ਹੋ ਕੇ ਵੇਖਿਓ ਫਿਰ ਕਿੱਦਾਂ ਸਾਡੀ ਨੂੰਹ ਨੂੰ ਮਜ਼ਾਕ ਕਰਦੀ ਹੈ।
ਚਲੋ ਪਾਪਾ ਚਲੋ, ਛੇਤੀ ਛੇਤੀ ਚਲੋ। ਚਲੋ ਚੱਲੀਏ, ਚੱਲੀਏ, ਚਲੋ ਪਾਪਾ ਚੱਲੀਏ, ਚਲੋ ਚੱਲੀਏ, ਚਲੋ ਚੱਲੀਏ, ਚਲੋ ਮੰਮੀ ਚੱਲੀਏ। ਪਾਪਾ ਤੁਸੀਂ ਵੀ ਇੱਥੇ ਤੋਂ ਇੱਥੋਂ ਲੋਤੇ। ਚਲੋ ਚਲੋ।
ਪਤਾ ਨੀ ਕੀ ਬਣੀ ਫਿਰਦੀ ਤੋਤਲੀ ਜੀ ਹਨਾ ਅੰਕਲ ਉਹਦੇ।
ਅੱਜ ਤੇ ਮੈਂ ਆਪਣੀ ਅੱਖੀਂ ਵੇਖ ਲਿਆ ਤੇ ਕੰਨੀ ਸੁਣ ਲਿਆ ਹੈ, ਮੇਰੀ ਨੂੰਹ ਨੂੰ ਬਹੁਤ ਮਾੜਾ ਚੰਗਾ ਬੋਲਦੀਆਂ। ਕੋਈ ਨਹੀਂ, ਮੈਂ ਲਾਮਾ ਦਊਂ, ਮੈਂ ਵੀ ਤੇ ਕੰਨ ਖਿੱਚੂੰਗਾ ਨਾ ਬਰਾਬਰ। ਗੱਲਾਂ ਕਰਨੀਆਂ ਸੌਖੀਆਂ ਦੂਜੇ ਨੂੰ।
ਦੀਦੀ, ਦੀਦੀ।
ਹਾਂਜੀ, ਆ ਜਾ, ਲੰਘ ਗਿਆ ਗਾ, ਘਰੇ ਹੀ ਆ।
ਆ ਗਈ ਆ ਦੀਦੀ। ਮੈਂ ਤੇ ਸਬਜ਼ੀ ਲੈਣ ਆਈ ਸੀ ਤੁਹਾਡੇ ਕੋਲ, ਤੁਸੀਂ ਹਾਲੇ ਲਸਣ ਹੀ ਛਿੱਲਣ ਦੇ ਜੇ।
ਆਹੋ ਅੜੀਏ, ਲੇਟ ਹੋ ਗਈ, ਕੱਪੜੇ ਧੋਣ ਡਈ ਸੀ। ਆ ਜਾ, ਬਹਿ ਜਾ।
ਅੱਛਾ, ਕੋਈ ਨੀ, ਬਹੋ ਬਹੋ ਤੁਸੀਂ, ਬਹਿਣਾ ਨੀ ਮੈਂ। ਦੀਦੀ, ਅੱਜ ਉਹਨਾਂ ਦੀ ਨੂੰਹ ਵੇਖੀ ਕੀ ਬਣੀ ਸੀ?
ਹਰ ਰੋਜ਼ ਨਵਾਂ ਹੀ ਤਮਾਸ਼ਾ ਕਰਦੀ, ਨਵੇਂ ਬੱਚਿਆਂ ਵਾਲੀਆਂ ਖੇਡਾਂ ਖੇਡਦੀ ਏ।
ਆਹੋ, ਮੈਨੂੰ ਲੱਗਦਾ ਉਹਦੇ ਦਿਮਾਗ 'ਚ ਵੀ ਨੁਕਸ ਆ।
ਨਹੀਂ ਹੈਗਾ ਇਹ ਹੈਗਾ, ਉਹ ਦੱਸਦੇ ਨਹੀਂ ਹੈਗੇ ਪਰ ਹੈਗਾ ਏ।
ਹਾਂ।
ਲੁਕਾਉਂਦੇ ਆ ਨਾ ਗੱਲਾਂ।
ਹਾਂਜੀ ਹਾਂਜੀ, ਪਤਾ ਤੇ ਲੱਗ ਹੀ ਜਾਂਦਾ ਆ।
ਪਤਾ ਨਹੀਂ। ਹਾਂ, ਲੱਗ ਹੀ ਗਿਆ ਏ, ਸਾਰੇ ਮਹੱਲੇ ਨੂੰ ਪਤਾ, ਸਾਰੇ ਮਹੱਲੇ ਖੱਪ ਪਈ ਦੀ ਤੋਤਲੀ ਨੂੰਹ ਆਈ ਉਹਨਾਂ ਦੀ।
ਹਾਂਜੀ।
ਭੈਣ ਜੀ, ਘਰੇ ਹੀ ਜੇ?
ਹਾਂਜੀ ਹਾਂਜੀ ਭਾਜੀ, ਆ ਜਾਓ, ਘਰੇ ਹੀ ਆ।
ਮੈਂ ਕੁੜੀਏ ਤੇਰੇ ਘਰ ਗਿਆ ਹਾਂ।
ਹਾਂਜੀ।
ਚੰਗਾ ਹੋਇਆ ਤੂੰ ਮੈਨੂੰ ਇੱਥੇ ਮਿਲ ਪਈ ਆ। ਮੇਰੀ ਨੂੰਹ ਦੀਆਂ ਤੇ ਬੜੀਆਂ ਗੱਲਾਂ ਕਰਦੀ ਤੂੰ।
ਹਾਏ ਹਾਏ ਭਾਜੀ, ਇਹੀ ਕੀ ਕਹਿ ਦਿੱਤਾ ਹੈ? ਬੜੇ ਗੁੱਸੇ 'ਚ ਆਏ ਹੋ। ਬੈਠੋ, ਮੈਂ ਤੁਹਾਡੇ ਲਈ ਕੁਰਸੀ ਲਿਆਉਣੀ ਆ।
ਬਹਿ ਜਾ, ਬਹਿ ਜਾ। ਬਹਿਣ ਵਾਲਾ ਕੋਈ ਕੰਮ ਕੀਤਾ ਹੈ? ਆ ਜਿਹੜੀ ਤੇਰੇ ਲਾਗੇ ਬੈਠੀ ਹੈ ਨਾ, ਇਹ ਕੱਲ ਲਾਮੇ ਲੈ ਕੇ ਆਈ, ਕਹਿੰਦੀ ਤੁਹਾਡੀ ਨੂੰਹ ਨਹੀਂ ਚੰਗੀ, ਐਉਂ ਜਿਉਂ ਸੌ ਨਾਲ ਗੱਲਾਂ ਗੰਢ ਗੰਢ ਕੇ ਦੱਸਦੀ। ਅੱਜ ਤੇ ਮੈਂ ਆਪਣੀ ਕੰਨੀ ਸੁਣਿਆ ਤੇ ਅੱਖਾਂ ਨਾਲ ਵੇਖ ਲਿਆ, ਤੁਸੀਂ ਬਹੁਤ ਮਜ਼ਾਕ ਉਡਾਉਂਦੀਆਂ ਮੇਰੀ ਨੂੰਹ ਦਾ।
ਅਸੀਂ ਤੇ ਭਾਜੀ ਕੋਈ ਗੱਲ ਹੀ ਨਹੀਂ ਕੀਤੀ, ਅਸੀਂ ਤਾਂ ਇਹ ਕਹਿੰਦੇ ਆ ਕਿ ਉਹਨੂੰ ਸਮਝਾਓ ਕਿ ਕਿੱਦਾਂ ਬੋਲਦੀ ਆ ਤੇ ਸਹੀ ਤਰੀਕੇ ਨਾਲ ਰਵੇ, ਗਲੀ ਮਹੱਲੇ 'ਚ ਨਾ ਜਲੂਸ ਕੱਢੇ ਕਰੇ ਆਪਣਾ।
ਹਾਏ ਹਾਏ, ਕੱਲਾ ਹੀ ਚਲ ਗਿਆ ਲਾਮਾ ਦੇਣ, ਉੱਥੇ ਕਿਤੇ ਲੜਨ ਨਾ ਪਏ, ਮੈਨੂੰ ਵੀ ਨਾਲ ਲੈ ਜਾਂਦਾ। ਅੱਧਾ ਘੰਟਾ ਹੋ ਗਿਆ ਗਏ ਨੂੰ, ਅਜੇ ਤੱਕ ਘਰੇ ਨਹੀਂ ਆਇਆ।
ਗਲੀ ਮਹੱਲੇ 'ਚ ਰਹਿੰਦੇ ਜੇ ਨਾ, ਇੱਕ ਦੂਜੇ ਦਾ ਮਜ਼ਾਕ ਨਹੀਂ ਉਡਾਈਦਾ, ਰਲ ਮਿਲ ਕੇ ਰਹਿਣਾ ਚਾਹੀਦਾ। ਅਸੀਂ ਵੀ ਰਹਿਣਾ ਤੇ ਤੁਸੀਂ ਵੀ ਰਹਿਣਾ।
ਭਾਜੀ, ਇਹ ਕਿਹੜੀ ਗੱਲ ਆ, ਉਹ ਕਿਹੜਾ ਬਗਾਨੀ, ਉਹ ਵੀ ਤੁਹਾਡੀ ਆਪਣੀ ਆ। ਚਲੋ ਅਸੀਂ ਹੁਣੇ ਉਹਨੂੰ ਮਨਾ ਲੈਨੇ ਆ, ਉਹ ਕਿਹੜੀ ਗੱਲ ਰੁੱਸੀ ਦੀ ਆ ਸਾਡੇ ਨਾਲ, ਚਲੋ।
ਮੈਂ ਸ਼ੀਪਾ ਸ਼ੀਪਾ ਸ਼ੀਪਾ।
ਹਾਏ ਹਾਏ, ਇਹ ਕਰਦੀਆਂ।
ਸ਼ੀਪਾ ਦਾਦੀ, ਮੰਮੀ, ਦਾਦੀ, ਉਈ ਉਈ ਉਈ।
ਹੋਵੋ ਗਾਂਹ ਹੁਣ।
ਮੰਮੀ, ਵੇਖ ਲਓ ਮੇਰਾ ਮਦਾਦ ਦੋ ਲਾ ਦੀਆਂ ਥੱਲੇ।
ਹਾਏ ਹਾਏ ਨੀ, ਉਹ ਕੀ ਬਣਦੀ ਆ।
ਪੁੱਤ, ਮਜ਼ਾਕ ਉਡਾਉਣ ਨਹੀਂ ਆਈਆਂ, ਤੇਰੇ ਨਾਲ ਗੱਲ ਕਰਨ ਆਈਆਂ।
ਹਾਏ ਹਾਏ ਪੁੱਤ, ਤੇਰਾ ਮਜ਼ਾਕ ਨਹੀਂ ਉਡਾਣ ਆਏ ਆਪਾਂ, ਤੇ ਤੈਨੂੰ ਮਿਲਣ ਆਏ ਆ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸੁਣਾਓ ਕੀ ਹਾਲ ਆ?
ਠੀਕ ਆ। ਇਹਨੂੰ ਲਾ ਪੁੱਤ। ਪੁੱਤ, ਆਂਟੀ ਤੇਰੀ ਆਈ, ਗੱਲ ਸੁਣ।
ਪੁੱਤ, ਅਸੀਂ ਤੇਰਾ ਮਜ਼ਾਕ ਨਹੀਂ ਉਡਾਉਂਦੇ, ਅਸੀਂ ਤੇ ਵੈਸੇ ਤੇਰੇ ਵੱਲ ਵੇਖ ਕੇ ਖੁਸ਼ ਹੁੰਨੇ ਆ। ਪੁੱਤ, ਤੂੰ ਕਿਸੇ ਗੱਲ ਦਾ ਗੁੱਸਾ ਨਾ ਕਰੀ। ਤੇ ਭੈਣ ਜੀ, ਤੁਸੀਂ ਨਾ ਵਹੁਟੀ ਨੂੰ ਲੈ ਕੇ ਘਰੇ ਆਇਓ, ਚਾਹ ਪਾਣੀ ਪਿਆਵਾਂਗੇ, ਨਾਲੇ ਜਾਣ ਪਛਾਣ ਹੋ ਜਾਏਗੀ ਵਹੁਟੀ ਦੀ ਸਾਡੇ ਨਾਲ। ਠੀਕ ਹੈ ਭੈਣ ਜੀ, ਸਤਿ ਸ਼੍ਰੀ ਅਕਾਲ।
ਮੈਂ ਹੁਣੇ ਤੱਲਾਂ ਤੁਹਾਡੇ ਨਾਲ।
ਨਹੀਂ ਪੁੱਤ, ਮੰਮੀ ਨਾ ਆਈ।
ਮੰਮੀ, ਮੈਂ ਹੁਣੇ ਤਾਣਾ ਵਾ, ਹੁਣੇ ਤਾਣਾ ਉਹਨਾਂ ਦਾ ਰਹਿੰਦੀ ਬੜੀ ਤੰਦੀ ਆ।
ਠੰਡੀ ਨਹੀਂ ਪੁੱਤ, ਚੰਗੀ ਚੰਗੀ। ਤੇ ਦੀਪ ਨੂੰ ਆ ਲੈਂਦੇ, ਫੇਰ ਆਪਾਂ ਜਾਵਾਂਗੇ ਉਹਨਾਂ ਦੇ ਘਰ।
ਮੈਂ ਫਿਰ ਤਾ ਲਵਾਂ ਨੀ ਦਿਲ।
ਕੋਈ ਨਹੀਂ, ਦੀਪ ਨੂੰ ਆ ਲੈਂਦੇ, ਫਿਰ ਤਿਆਰ ਹੋ ਜਾਓ, ਉਹਨੂੰ ਪੁੱਛ ਕੇ ਕੱਪੜੇ ਪਾਈ ਨਾ ਕਿਹੜੇ ਪਾਉਣੇ ਕਿਹੜੇ ਨਹੀਂ।
ਠੀਕ ਆ, ਦਾਣਾ ਹੈ ਫਿਰ।
ਹਾਂ, ਜ਼ਰੂਰ ਜ਼ਰੂਰ।
ਠੀਕ ਆ।
ਮੈਂ ਦੀਪ ਦੇ ਡੈਡੀ ਨੂੰ ਪੁੱਛ ਕੇ ਆਉਣੀ ਆ ਵੀ ਕੀ ਕਹਿ ਕੇ ਆਏ ਜੀ, ਉਹ ਤੇ ਨਾਲ ਹੀ ਆ ਗਈਆਂ ਵਾਂ।
ਕੀ ਕਹਿ ਕੇ ਆਏ ਜੋ ਤੁਹਾਡੇ ਨਾਲ ਹੀ ਆ ਗਈਆਂ, ਜ਼ਿਆਦਾ ਤਾਂ ਨਹੀਂ ਬੋਲੇ ਤੁਸੀਂ ਜਾ ਕੇ?
ਜ਼ਿਆਦਾ ਕਿਉਂ ਬੋਲਣਾ, ਸਮਝਾਉਣ ਦਾ ਵੀ ਕੋਈ ਤਰੀਕਾ ਹੁੰਦਾ, ਐਵੇਂ ਥੋੜੀ ਚਿੱਟੇ ਧੌਲੇ ਆ ਗਏ।
ਹੁਣ ਅੱਖੀਂ ਵੇਖ ਲਿਆ ਜੇ ਨਾ ਕਿੱਦਾਂ ਤੁਹਾਡੀ ਨੂੰਹ ਨੂੰ ਮਖੌਲ ਕਰਦੀਆਂ ਜੀ।
ਉਹ ਕਹਿੰਦੀਆਂ ਅਸੀਂ ਮਖੌਲ ਨਹੀਂ ਕਰਦੀਆਂ, ਵੈਸੇ ਥੋੜਾ ਹਾਸਾ ਮਜ਼ਾਕ ਕਰਦੀਆਂ, ਹੋਰ ਕੋਈ ਗੱਲ ਤਾਂ ਨਹੀਂ ਐਸੀ ਖਾਸ।
ਜਿੱਦਾਂ ਉਹ ਆਈਆਂ ਮੈਂ ਤੇ ਘਬਰਾ ਹੀ ਗਈ ਹਾਂ। ਹੁਣ ਉਹ ਚਾਹ ਪਾਣੀ ਵੱਲੋਂ ਕਹਿ ਕੇ ਗਈਆਂ, ਫਿਰ ਚੱਲ ਜੀਏ।
ਚੱਲ ਜਿਓ, ਪਰ ਦੀਪ ਨਾਲ ਸਲਾਹ ਕਰ ਲਿਓ, ਉਹਨੂੰ ਵੀ ਕੁਝ ਪਤਾ ਲੱਗ ਜੇ।
ਚਲੋ ਠੀਕ ਆ, ਮੈਂ ਚੱਲਦੀ ਹਾਂ, ਲੱਗਦਾ ਦੀਪ ਆ ਗਿਆ। ਦੀਪ ਤੇ ਲੱਗਦਾ ਆ ਗਿਆ ਵਾ, ਤੇ ਸੰਦੀਪ ਵੇਖਾਂ ਪਤਾ ਨਹੀਂ ਕਿੱਥੇ ਆ। ਇੱਥੇ ਬੈਠੀ ਕੀ ਕਰਨ ਡਈ ਆ?
ਮੈਂ ਤੇ ਦੁੱਧੀਆ ਦਾ ਤੇਲ ਵੋਣੀ ਆ।
ਅੱਛਾ, ਤੇ ਦੀਪ ਆ ਗਿਆ?
ਉਹਦੇ ਤੋਂ ਅੰਦਰ ਬੈਠੇ ਹੋਏ ਆ।
ਆ ਫਿਰ ਦੀਪ ਨਾਲ ਸਲਾਹ ਕਰੀਏ ਫਿਰ ਜੇ ਗੁਆਂਢੀਆਂ ਘਰ ਜਾਣਾ ਵਾ ਤੇ।
ਦਾਣਾ ਹੈ, ਦਾਣਾ ਹੈ, ਤਲੋ ਤਲੀਏ ਹੁਣੇ ਦਾਣਾ ਹੈ।
ਚੱਲ ਫਿਰ ਦੀਪ ਨੂੰ ਤੇ ਪੁੱਛ ਕੇ।
ਚਲੋ।
ਤੁਸੀਂ ਕਿੱਥੇ ਸੀ ਮੰਮੀ? ਮੰਮੀ, ਭੁੱਖ ਬੜੀ ਲੱਗੀ ਆ, ਰੋਟੀ ਲਿਆਓ ਹਾਂ।
ਰੋਟੀ ਤੇ ਮੈਂ ਲਿਆਉਣੀ ਆ, ਪਰ ਤੇਰੇ ਨਾਲ ਇੱਕ ਗੱਲ ਕਰਨੀ ਆ।
ਹਾਂਜੀ ਹਾਂਜੀ, ਦੱਸੋ ਮੰਮੀ।
ਜਿਹੜੀਆਂ ਉਦਣ ਗੁਆਂਢਣਾਂ ਆਈਆਂ ਸੀ ਨਾ ਸੰਦੀਪ ਨੂੰ ਵੇਖਣ, ਉਹ ਕਹਿੰਦੀਆਂ ਚਾਹ ਪਾਣੀ ਵਾਸਤੇ ਸਾਡੇ ਘਰ ਆਓ।
ਹੈ, ਇਹ ਕਿੱਦਾਂ ਹੋ ਗਿਆ? ਉਹਨਾਂ ਨਾਲ ਤੇ ਤੁਹਾਡੀ ਥੋੜੇ ਦਿਨ ਹੋਏ ਜੇ ਲੜਾਈ ਹੋਈ ਸੀ।
ਲੜਾਈ ਤੇ ਹੋਈ ਸੀ, ਪਰ ਡੈਡੀ ਤੇਰੇ ਨੇ ਸੁਲ੍ਹਾ ਸਫਾਈ ਕਰਾਤੀ। ਫਿਰ ਉਹ ਘਰੇ ਆਈਆਂ, ਕਹਿੰਦੀਆਂ ਤੁਹਾਡੀ ਨੂੰਹ ਬੜੀ ਚੰਗੀ ਲੱਗਦੀ ਸਾਨੂੰ, ਤੇ ਤੁਸੀਂ ਹੁਣ ਚਾਹ ਪਾਣੀ ਵਾਸਤੇ ਤੁਸੀਂ ਸਾਡੇ ਘਰ ਆਇਓ।
ਚਲ ਕੋਈ ਗੱਲ ਨਹੀਂ, ਚੱਲ ਜਾਂਗੇ।
ਤੱਤੀ। ਓ ਬੱਲੇ ਬੱਲੇ।
ਹਾਂਜੀ। ਉਹ ਚੱਲ ਜਾਂਗੇ, ਚੁੱਪ ਕਰਕੇ ਨਾ ਇੱਥੇ ਖਲੋ ਜਾ।
ਦੁਬਾਲੇ ਲਾਇਆ ਹੂੰ ਮੈਂ, ਦੁਬਾਲੇ ਲਾਇਆ ਹੂੰ, ਦੁਬਾਲੇ ਲਾਇਆ ਹੂੰ ਮੈਂ, ਦੁਬਾਲੇ ਲਾਇਆ ਹੂੰ।
ਨਹੀਂ ਸੰਦੀਪ, ਇਹ ਕਰਨ ਡਈ ਆ?
ਮੈਂ ਤੇਲ ਦੀ ਪਈ ਆ।
ਨਾ ਤੋਤਲੀ ਦੇ ਨਾਲ ਨਾਲ ਤੇਰਾ ਦਿਮਾਗ ਵੀ ਲੱਗਦਾ ਕਿੰਨਾ ਦਾ ਖਰਾਬ ਹੋ ਗਿਆ ਵਾ। ਸੁੱਟ ਗੁਬਾਰੇ, ਇੱਕ ਤੂੰ ਹੱਥ 'ਚ ਫੜਿਆ ਤੇ ਇੱਕ ਤੂੰ ਪਿੱਛੇ ਲਾਇਆ ਗੁੱਤ ਤੇ।
ਤੋ ਮੈਂ ਨੀ ਤੁੱਤਨੇ।
ਆ ਲਾ ਦੇ।
ਪੈਤਿਆਂ ਦੇ ਲੈ ਤੇ ਆਈ ਆ। ਹਾਂ
ਚੱਲ ਲਿਆ ਵੀ ਫੜਾ, ਲਿਆ ਇੱਧਰ ਫੜਾ।
ਹਾਂ।
ਨਹੀਂ ਸੁੱਟਣੇ ਤੇ ਨਾ ਸੁੱਟ, ਖੇਡੀ ਜਾ ਫਿਰ।
ਨਹੀਂ, ਪਹਿਲਾਂ ਮੈਨੂੰ ਦੱਸੋ, ਕੱਲ ਉਹਨਾਂ ਦਾ ਦਾਣਾ ਨਾ ਪੱਤਾ ਤੇਰਾ ਤੂੰ ਪਾ ਦੇ ਦਾਣਾ।
ਸੂਟ ਪੁੱਤ ਜਿਹੜਾ ਤੈਨੂੰ ਸੋਹਣਾ ਲੱਗਦਾ ਉਹੋ ਹੀ ਪਾ ਲਈ, ਪਰ ਮੇਕਅਪ ਸਹੀ ਕਰੀਂ ਚੰਗਾ।
ਤੀਤਾ ਤੀਤਾ ਮੈਂ ਤਾਂ ਮੇਰਾ ਮਾੜਾ ਹੁੰਦਾ, ਮੈਂ ਗੋਲੀ ਨਹੀਂ ਲੱਦਣਾ, ਤੋਣੀ ਤੇ ਲੱਦਦੀ ਆ।
ਚੱਲ ਦੀਪ ਨੂੰ ਵੀ ਭੁੱਖ ਲੱਗੀ ਆ ਤੇ ਤੂੰ ਵੀ ਰੋਟੀ ਖਾ, ਹਨੇਰਾ ਬਹੁਤ ਹੋ ਗਿਆ ਤੇ ਸਵੇਰੇ ਜਾਵਾਂਗੇ ਉਹਨਾਂ ਦੇ ਘਰ।
ਤੀਤਾ ਮੰਮੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਸ਼ੋਰਟ ਮੂਵੀ ਬਹੁਤ ਘੱਟ ਬਣੀ ਆ ਸਾਡੇ ਕੋਲੋਂ, ਕਿਉਂਕਿ ਸਾਡੇ ਘਰੇ ਆ ਗਏ ਸੀਗੇ ਗੈਸਟ, ਤੇ ਤੁਹਾਨੂੰ ਪਤਾ ਜਦੋਂ ਗੈਸਟ ਆਉਣ ਫਿਰ ਉਹਨਾਂ ਦੇ ਕੋਲ ਵੀ ਬੈਠਣਾ ਪੈਂਦਾ ਹਨਾ, ਤੇ ਇੱਜ਼ਤ ਮਾਨ ਕਰਨਾ ਪੈਂਦਾ ਉਹਨਾਂ ਦਾ ਵੀ, ਤੇ ਇਸ ਕਰਕੇ ਥੋੜੀ ਬਣੀ ਆ। ਤੇ ਨੈਕਸਟ ਪਾਰਟ ਜਿਹੜਾ ਆ ਉਹ ਆਪਾਂ ਵੱਧ ਲੈ ਕੇ ਆਵਾਂਗੇ, ਤੁਸੀਂ ਸਾਰੇ ਕੰਟੀਨਿਊ ਦੇਖਦੇ ਰਹੋ।
ਵਧੀਆ ਵਧੀਆ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ।
ਬਾਕੀ ਸਾਡੀ ਮਿਹਨਤ ਬਹੁਤ ਜ਼ਿਆਦਾ ਲੱਗਦੀ ਆ, ਤੇ ਤੁਸੀਂ ਸਾਰੇ ਜਾਣੇ ਸ਼ੇਅਰ ਜ਼ਰੂਰ ਕਰਿਆ ਕਰੋ ਅੱਗੇ। ਧੰਨਵਾਦ।
ਫਿਰ ਹੁਣ ਟਾਈਮ ਹੀ ਵੈਸੇ ਚੈੱਕ ਕਰ ਲਓ, ਆਹ ਵੇਖ ਲਓ। ਕਦੇ ਸਾਨੂੰ ਆਹ ਬੜੀ ਸਤਾਉਂਦੀ ਆ। ਤੇ ਡੈਡੀ ਦਾ ਧੰਨਵਾਦ ਕਰਦੇ ਭਾਈ ਜਿਹੜਾ ਵੀਡੀਓ ਨੂੰ ਵੀ ਕਰੀ ਜਾਂਦਾ ਲੱਗ ਤੇ ਮੂਵੀ ਬਣਾਈ ਜਾਂਦੇ ਨੇ, ਇਹਨੇ ਬਹੁਤ ਪਰੇਸ਼ਾਨ ਕੀਤਾ ਹੈ।
ਮਗਰ ਮਗਰ
ਚਲੋ ਹੁਣ ਫਿਰ ਤੁਸੀਂ ਓਲੇ ਹੋ ਕੇ ਸਾਡੇ ਨਾਲ ਜਾਓ ਤੇ ਓਲੇ ਹੋ ਕੇ ਵੇਖਿਓ।
ਨਾ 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 ਨਾ, ਨਾ,
ਓਲੇ ਹੋ ਕੇ ਵੇਖਿਓ ਲੋਕਾਂ।
ਓਲੇ ਹੋ ਕੇ ਨਹੀਂ ਜਾਣਾ।
ਆਪਣਾ ਆਪਣਾ ਵੀ ਕੋਈ ਚਲੋ।
ਅੱਜ ਤਾਂ ਮੈਂ ਆਪਣੀ ਅੱਖੀ ਤੇ ਕੰਨੀ ਵੇਖ ਲਈ।
ਨਾ, ਨਾ।
ਚੱਲ।
ਲੈ ਆਹ ਸੀਨ ਕਰਤਾ ਜੀ ਕੰਮ ਖਰਾਬ। ਅਸੀਂ ਇੱਧਰ ਸ਼ਾਰਟ ਮੂਵੀ ਕਰਦੇ ਤੇ ਉੱਧਰ ਆ ਇੱਧਰ ਡੈਡੀ ਦੇ ਆ ਵੇਖ ਕੇ ਲੈਂਦੀ ਵਿਆਹ।
ਇਹ ਕਿਹੜੇ ਕਿਹੜਾ ਇਹ ਢੱਕਣੇ ਆ?
ਇਹ ਕੀਤਾ ਹੀ ਨਹੀਂ।
ਨਾ ਪੁੱਤ, ਮਜ਼ਾਕ ਨਹੀਂ ਕਰੀਦੇ। ਨਾਰਾਜ਼ ਆ ਤੁਹਾਡੇ ਨਾਲ।
ਇਹ ਕਹਿੰਦੀ ਵੀ ਯਾਦ ਆ ਮੈਂ ਨਾਰਾਜ਼ ਹਾਂ ਤੁਹਾਡੇ ਨਾਲ।
ਕੀ ਕਰ ਰਹੇ? ਇਹ ਪਾਗਲ ਹੀ ਹੋਏ, ਬਾਅਦ ਚ ਕਰਦੇ
ਉਹਦਾ ਮੂੰਹ ਵੇਖਣ ਵਾਲਾ।
ਲੋਕਾਂ ਆਖਣਾ ਇਹ ਕੀ ਕਰਨ ਲੱਗੇ
ਮੂੰਹ ਵੇਖਣ ਵਾਲਾ।
ਬੂਹਾ ਖੋਲ੍ਹਿਆ ਲੋਕਾਂ।
ਤਾਂ ਇਸ ਤਰ੍ਹਾਂ ਮਜ਼ਾਕ ਨਹੀਂ ਉਡਾਉਂਦੇ ਹੋ ਤੇ ਵੈਸੇ ਹੀ ਠੀਕ।
ਤੁਸੀਂ ਕਿੱਥੇ ਗਏ ਸੀ ਮੰਮੀ? ਨੰਗ ਆਉਣਾ ਸੀ ਨਾ ਮੰਮੀ। ਤੂੰ ਪੰਗੇ ਚ ਲਈ ਜਾਣਾ।
ਉਹ ਜਿਹੜੀਆਂ ਗਵਾਂਢਣਾਂ ਉਦਣ ਉਹ ਜਿਹੜੀਆਂ ਗਵਾਂਢਣਾਂ ਉਦਣ ਸੰਦੀਪ ਨੂੰ ਵੇਖਣ ਆਈਆਂ ਸੀ ਨਾ, ਉਹ ਕਹਿੰਦੀਆਂ ਚਾਹ ਪਾਣੀ ਸਾਡੇ ਘਰੋਂ ਆ ਕੇ ਪੀਓ, ਉਹਨਾਂ ਨੇ ਸੱਦਿਆ ਵਾ।
ਰੋਜ਼ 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 ਰੋਜ਼। ਨਹੀਂ ਗੱਲ ਬਣੀ ਦੋਰੇ।
ਉਹ ਜਿਹੜੀਆਂ ਉਦਣ ਗਵਾਂਢਣਾਂ ਆਈਆਂ ਸੀ ਨਾ ਸੰਦੀਪ ਨੂੰ ਵੇਖਣ, ਉਹਨਾਂ ਨੇ ਚਾਹ ਪਾਣੀ ਵਾਸਤੇ ਸੱਦਿਆ ਵਾ, ਫੇਰਾ ਪਾਉਣ ਵਾਸਤੇ।
ਹੈ ਇਹ ਨਹੀਂ ਯਾਰ, ਮੰਮੀ ਥੋੜਾ ਇੱਧਰ ਨੂੰ ਰਹਿਣਾ ਤੂੰ।